ਪਿਸ਼ਾਬ ਦਾ ਰੁਕ ਰੁਕ ਕੇ ਆਉਣਾ ਜਾਂ ਪਿਸ਼ਾਬ ਦਾ ਲੀਕ ਹੋ ਜਾਣਾ ਜਾਂ ਪਿਸ਼ਾਬ ਬੂੰਦ ਬੂੰਦ ਕਰਕੇ ਆਉਣਾ। ਮਰਦਾਂ ਦੀ ਗੱਲ ਕਰਨ ਲੱਗੇ ਆ। ਮਰਦਾਂ ਦੇ ਵਿੱਚ ਗਦੂਦਾਂ ਦਾ ਸਾਈਜ਼ ਜਦੋਂ ਵੱਡਾ ਹੋ ਜਾਂਦਾ ਹੈ, ਪ੍ਰੋਸਟੇਟ ਸਾਈਜ਼ ਜਦੋਂ ਵੱਡਾ ਹੋ ਜਾਂਦਾ ਹੈ, ਤਾਂ ਸਮੱਸਿਆ ਨਿਕਲ ਕੇ ਸਾਹਮਣੇ ਆਉਂਦੀ ਹੈ। ਜਿਹੜਾ ਆਪਣਾ ਪ੍ਰੋਸਟੇਟ ਹੈ, ਉਹ ਇੱਕ ਅਖਰੋਟ ਦੀ ਸ਼ੇਪ ਦੇ ਵਿੱਚ ਹੁੰਦਾ ਹੈ ਔਰ ਜਦੋਂ ਇਹ ਸਾਈਜ਼ ਵੱਡਾ ਹੋਣ ਲੱਗ ਜਾਵੇ, ਆਪਾਂ ਨੂੰ ਪਿਸ਼ਾਬ ਰੁਕ ਰੁਕ ਕੇ ਆਉਣ ਲੱਗ ਜਾਂਦਾ ਹੈ ਜਾਂ ਥੋੜੀ ਥੋੜੀ ਦੇਰ ਬਾਅਦ ਐਦਾਂ ਲੱਗਦਾ ਹੈ ਵੀ ਪਿਸ਼ਾਬ ਹੁਣ ਆਇਆ, ਹੁਣ ਆਇਆ, ਪਰ ਪਿਸ਼ਾਬ ਆਉਂਦਾ ਨਹੀਂ ਹੈ। ਸੋ ਇਸ ਨੂੰ ਠੀਕ ਕਰਨ ਲਈ ਆਸਾਨ ਕਸਰਤਾਂ। ਪਹਿਲਾਂ ਕੀ ਹੁੰਦਾ ਸੀ, ਪਚਵੰਜਾ ਸਾਲ ਤੋਂ ਬਾਅਦ ਮਰਦਾਂ ਦੇ ਵਿੱਚ ਗਦੂਦਾਂ ਦਾ ਸਾਈਜ਼ ਵੱਡਾ ਹੁੰਦਾ ਸੀ, ਪਰ ਅੱਜ ਦਾ ਜੋ ਖਾਣ ਪੀਣ ਦੀ ਸਮੱਸਿਆ ਜਾਂ ਕਸਰਤ ਨਹੀਂ ਕਰਦੇ ਆਪਾਂ, ਤਾਂ ਪੰਤਾਲੀ ਸਾਲ ਤੋਂ ਬਾਅਦ ਹੀ ਮਰਦਾਂ ਦੇ ਵਿੱਚ ਪ੍ਰੋਸਟੇਟ ਦਾ ਸਾਈਜ਼, ਗਦੂਦਾਂ ਦਾ ਸਾਈਜ਼ ਵੱਡਾ ਹੋਣ ਲੱਗ ਗਿਆ ਹੈ। ਸੋ ਤੁਸੀਂ ਘਬਰਾਉਣਾ ਨਹੀਂ, ਆਹ ਕਸਰਤਾਂ ਕਰਨੀਆਂ ਸ਼ੁਰੂ ਕਰ ਦਿਓ। ਤੁਸੀਂ ਪ੍ਰੋਸਟੇਟ ਦੇ ਸਾਈਜ਼ ਨੂੰ, ਗਦੂਦਾਂ ਦੇ ਸਾਈਜ਼ ਨੂੰ ਘਰ ਦੇ ਵਿੱਚ ਹੀ ਆਸਾਨ ਕਸਰਤਾਂ ਨਾਲ ਕੰਟਰੋਲ ਔਰ ਠੀਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, this is Doctor Gursher Singh Sran. ਸਭ ਤੋਂ ਪਹਿਲੀ ਕਸਰਤ ਤੁਸੀਂ ਕੀ ਕਰੋਗੇ? ਬੈੱਡ ਤੇ ਸਿੱਧੇ ਪੈ ਜਾਣਾ ਔਰ ਤੁਸੀਂ ਦੋਨੋਂ ਪੈਰ ਜੋੜ ਕੇ ਆਪਣੀ ਛਾਤੀ ਨਾਲ ਲਾਉਣ ਦੀ ਕੋਸ਼ਿਸ਼ ਕਰਨੀ। ਐਦਾਂ ਹੱਥਾਂ ਦੇ ਨਾਲ ਲੌਕ ਲਾ ਲਾਂਗੇ ਔਰ ਸਿਰ ਉੱਪਰ ਚੱਕ ਕੇ ਰੱਖਾਂਗੇ। ਇਸ ਪੋਜੀਸ਼ਨ ਦੇ ਵਿੱਚ ਆਪਾਂ ਹੋਲਡ ਰੱਖਾਂਗੇ ਪੂਰੇ ਵੀਹ ਸੈਕਿੰਡ ਲਈ। ਇੱਥੇ ਵੀਹ ਸੈਕਿੰਡ ਹੋਲਡ ਰੱਖਣਾ, ਫਿਰ ਆਪਾਂ ਛੱਡ ਦਿਆ ਕਰਨਾ। ਐਦਾਂ ਤੁਸੀਂ ਪੰਜ ਵਾਰੀ ਸਵੇਰੇ, ਦੁਪਹਿਰੇ, ਸ਼ਾਮ ਕਰਨਾ। ਹੋਗੀ ਪਹਿਲੀ ਕਸਰਤ। ਜਿਹੜੀ ਦੂਜੀ ਕਸਰਤ ਹੈ, ਤੁਸੀਂ ਮੁੱਧੇ ਪੈ ਜਾਓਗੇ ਇਦਾਂ ਕਰਕੇ ਔਰ ਦੋਨੇ ਹੱਥ ਪੱਟਾਂ ਦੇ ਥੱਲੇ ਰੱਖੋਗੇ ਇਦਾਂ ਕਰਕੇ ਔਰ ਸਾਹਮਣੇ ਦੇਖੋਗੇ ਔਰ ਦੋਨੇ ਲੱਤਾਂ ਉੱਪਰ ਚੱਕ ਦੇਣੀਆਂ ਨੇ। ਇਸ ਪੋਜੀਸ਼ਨ ਦੇ ਵਿੱਚ ਤੁਸੀਂ ਕੋਸ਼ਿਸ਼ ਕਰੋਗੇ ਬਈ ਪੰਦਰਾਂ ਸੈਕਿੰਡ ਹੋਲਡ, then relax. ਇਸ ਦੇ ਪੰਜ ਤੋਂ ਛੇ ਸੈੱਟ ਲਾਉਣੇ ਆ। ਉਦੋਂ ਅਗਲੀ ਕਸਰਤ, ਦੋਨੇ ਹੱਥ ਆਪਾਂ ਉਹਦੇ ਮੋਢਿਆਂ ਦੇ ਥੱਲੇ ਰੱਖਾਂਗੇ ਔਰ ਉੱਪਰ ਉੱਠਣ ਦੀ ਕੋਸ਼ਿਸ਼ ਕਰਾਂਗੇ। ਇੱਥੇ ਆਪਾਂ ਹੋਲਡ ਕਰਨਾ ਪੰਦਰਾਂ ਸੈਕਿੰਡ, ਫਿਰ ਆਪਾਂ ਨੀਚੇ ਆ ਜਾਵਾਂਗੇ। ਇਸ ਨੂੰ ਵੀ ਤੁਸੀਂ ਕੋਸ਼ਿਸ਼ ਕਰਨਾ ਬਈ ਘੱਟੋ ਘੱਟ ਪੰਜ ਤੋਂ ਛੇ ਸੈੱਟ ਸਵੇਰੇ, ਦੁਪਹਿਰੇ, ਸ਼ਾਮ ਲਾਓ। ਉਦੋਂ ਅਗਲੀ ਕਸਰਤ, ਤੁਸੀਂ ਉੱਠ ਕੇ ਬੈਠ ਜਾਓਗੇ ਔਰ ਦੋਨੋਂ ਲੱਤਾਂ ਖੋਲ ਦੇਣੀਆਂ ਜਿੰਨੀਆਂ ਵੱਧ ਤੋਂ ਵੱਧ ਖੋਲ ਸਕਦੇ ਹੋ ਔਰ ਤੁਸੀਂ ਅੱਡੀਆਂ ਤੇ ਬੈਠਣ ਦੀ ਕੋਸ਼ਿਸ਼ ਔਰ ਹੱਥ ਦੂਰ ਲੈ ਜਾਣੇ ਆ। ਇਸ ਪੋਜੀਸ਼ਨ ਦੇ ਵਿੱਚ ਤੁਸੀਂ ਘੱਟੋ ਘੱਟ ਤੀਹ ਸੈਕਿੰਡ ਤੀਹ ਸੈਕਿੰਡ ਲਈ ਹੋਲਡ ਰੱਖਣਾ, ਫਿਰ ਤੁਸੀਂ ਨਾਰਮਲ ਹੋ ਜਾਣਾ। ਇਸ ਦੇ ਵੀ ਚਾਰ ਤੋਂ ਪੰਜ ਸੈੱਟ ਲਾਓ। ਆਖਰੀ ਕਸਰਤ ਕੀ ਹੈ? ਸਿੱਧਾ ਬੈਠ ਜਾਓਗੇ ਔਰ ਦੋਨੋਂ ਪੈਰ ਫੜ ਕੇ ਬਟਰਫਲਾਈ ਕਰੋਗੇ, ਤੀਹ ਗਿਣੋਗੇ, then relax. ਇਸ ਦੇ ਵੀ ਪੰਜ ਤੋਂ ਛੇ ਸੈੱਟ ਲਾਓ। ਔਰ ਇੱਕ ਕੀ ਕਰਨਾ ਤੁਸੀਂ, ਜਦੋਂ ਪਿਸ਼ਾਬ ਆਏਗਾ, ਤੁਸੀਂ ਪਿਸ਼ਾਬ ਵਿੱਚ ਰੋਕਣ ਦੀ ਕੋਸ਼ਿਸ਼ ਕਰਨੀ। ਜਦੋਂ ਵੀ ਕਰੋਗੇ, ਉਸ ਨੂੰ ਹੋਲਡ ਕਰਨਾ ਤਿੰਨ ਸੈਕਿੰਡ, ਫਿਰ ਪਿਸ਼ਾਬ ਕਰਨਾ। ਹੌਲੀ ਹੌਲੀ ਦੇਖੋਗੇ ਜਿਹੜਾ ਤੁਹਾਡਾ ਪਿਸ਼ਾਬ ਲੀਕ ਹੋ ਰਿਹਾ ਹੈ, ਉਹ ਹੌਲੀ ਹੌਲੀ ਕੰਟਰੋਲ ਚ ਆਉਣਾ ਠੀਕ ਹੋ ਜਾਏਗਾ ਔਰ ਜਿਹੜਾ ਤੁਹਾਡੇ ਗਦੂਦਾਂ ਦਾ ਸਾਈਜ਼ ਵੱਡਾ ਹੋਇਆ ਹੈ, ਉਹ ਵੀ ਛੋਟਾ ਹੋਣਾ ਠੀਕ ਹੋ ਜਾਏਗਾ। ਇਹ ਵੀਡੀਓ ਸ਼ੇਅਰ ਜ਼ਰੂਰ ਕਰਿਓ ਜਿਨ੍ਹਾਂ ਦਾ ਪ੍ਰੋਸਟੇਟ ਸਾਈਜ਼ ਵੱਡਾ ਹੋ ਰਿਹਾ ਹੈ ਔਰ ਜਿਨ੍ਹਾਂ ਦੀ ਉਮਰ ਪੰਜਾਹ ਸਾਲ ਤੋਂ ਜ਼ਿਆਦਾ ਹੈ। ਸਤਿ ਸ਼੍ਰੀ ਅਕਾਲ ਜੀ।